ਦੇਖੋ, ਸਰਕਾਰ ਦੀ ਬੜੀ ਵੱਡੀ ਨਾਕਾਮੀ ਹੈ। ਇਹ ਜਿਹੜੇ ਸਾਰੇ ਯਤਨ ਨੇ, ਇਹ ਸਮਾਜ ਨੂੰ ਪਾੜਨ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ। ਜਿਹੜੇ ਮਾੜੇ ਅਨਸਰ ਨੇ, ਜਿਹੜੇ ਪੰਜਾਬ ਵਿੱਚ ਸ਼ਾਂਤੀ ਨਹੀਂ ਦੇਖ ਸਕਦੇ, ਜਿਹੜੇ ਲੋਕ ਭਾਈਚਾਰਿਆਂ ਨੂੰ ਆਪਸ 'ਚ ਪਾੜਨਾ ਚਾਹੁੰਦੇ ਨੇ, ਉਹਨਾਂ ਵੱਲੋਂ ਇਹ ਯਤਨ ਕੀਤਾ, ਕਿਉਂਕਿ ਇਹ ਬੁੱਤ ਹਰਿਮੰਦਰ ਸਾਹਿਬ ਦੇ ਨੇੜੇ ਲੱਗਿਆ ਸੀ। ਇਸ ਕਰਕੇ ਇਹ ਜਿਹੜੀ ਸ਼ਰਾਰਤ ਹੈ, ਇਹਨੂੰ ਹੋਰ ਵੀ ਜ਼ਿਆਦਾ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਅਤੇ ਮੈਂ ਸਮਝਦਾ ਸਰਕਾਰ ਦੀ ਬੜੀ ਵੱਡੀ ਨਾਮ ਨਾਕਾਮੀ ਹੈ ਜਿਹੜੀ ਹੁਣ ਤੱਕ ਕਿਸੇ ਦੋਸ਼ੀ ਨੂੰ ਨਹੀਂ ਫੜ ਸਕੇ। ਅਤੇ ਮੈਂ ਆਸ ਕਰਦਾ ਵੀ ਜਲਦੀ ਤੋਂ ਜਲਦੀ ਦੋਸ਼ੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਕਾਰਵਾਈ ਕਰੇਗੀ ਸਰਕਾਰ।
ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕਿਹਾ ਜਾ ਰਿਹਾ ਕਿ ਅੰਬੇਦਕਰ ਸਾਹਿਬ ਦੇ ਨਕਸ਼ੇ ਕਦਮ ਤੇ ਚੱਲ ਰਹੇ ਹਾਂ ਤੇ ਅਸੀਂ ਉਹਨਾਂ ਨੂੰ ਅੱਗੇ ਲੈ ਕੇ
ਦੇਖੋ, ਕਹਿਣ ਦੀਆਂ ਗੱਲਾਂ ਉਹਨਾਂ ਦੀਆਂ ਕੁਛ ਨੇ। ਇਸ ਇਸ ਸਰਕਾਰ ਦੀ ਹਰ ਪੱਖ ਤੋਂ ਟੋਟਲੀ ਨਾਕਾਮੀ ਰਹੀ ਹੈ, ਪਰ ਦੋ ਸਭ ਤੋਂ ਵੱਡੀਆਂ ਨਾਕਾਮੀਆਂ ਨੇ। ਇੱਕ ਤਾਂ ਹੈ ਜੋ ਲਾਅ ਐਂਡ ਆਰਡਰ ਦੀ ਜਿਹੜੀ ਹਾਲਾਤ ਨੇ, ਉਹ ਬਹੁਤ ਚਿੰਤਾਜਨਕ ਨੇ। ਪੰਜਾਬ ਦੇ ਵਿੱਚ ਰੋਜ਼ ਲੁੱਟਾਂ ਖੋਹਾਂ, ਕਤਲ ਅਤੇ ਇਸ ਤੋਂ ਇਲਾਵਾ ਫਿਰੌਤੀਆਂ ਦੀਆਂ ਜਿਹੜੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਉਹਨਾਂ 'ਚੋਂ ਬਹੁਤ ਜਿਹੜੀਆਂ ਸਾਹਮਣੇ ਵੀ ਨਹੀਂ ਆਉਂਦੀਆਂ। ਜਿਹੜੇ ਵਪਾਰੀ ਨੇ ਵਿਚਾਰੇ ਚੁੱਪ ਕਰਕੇ ਡਰ ਦੇ ਮਾਰੇ ਫਿਰੌਤੀਆਂ ਦੇ ਰਹੇ ਨੇ। ਇਹ ਬਹੁਤ ਜ਼ਿਆਦਾ ਗੰਭੀਰ ਹੈ। ਦੂਸਰਾ ਨਸ਼ਾ, ਨਸ਼ੇ ਦਾ ਪਸਾਰ ਪਹਿਲਾਂ ਨਾਲੋਂ ਕਈ ਗੁਣਾ ਵੱਧ ਗਿਆ। ਇਹ ਦੋਨਾਂ ਪੱਖਾਂ ਤੋਂ ਸਰਕਾਰ ਟੋਟਲੀ ਫੇਲ ਰਹੀ ਹੈ ਅਤੇ ਅੱਜ ਲੋੜ ਹੈ ਵੀ ਇਹ ਦੋਨੇ ਚੀਜ਼ਾਂ ਨੂੰ ਛੇਤੀ ਤੋਂ ਛੇਤੀ ਸਰਕਾਰ ਨੱਥ ਪਾਵੇ। ਸਾਡੇ ਵਾਸਤੇ ਬੜਾ ਵੱਡਾ ਘਾਟਾ ਹੈ। ਮਾਤਾ ਅਮਰਜੀਤ ਕੌਰ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ ਅਤੇ ਇਸ ਪਰਿਵਾਰ ਦਾ ਬਹੁਤ ਵੱਡੀ ਜਿਹੜੀ ਦੇਣ ਵੀ ਹੈ ਅਤੇ ਸਾਡੇ ਨਾਲ ਨੇੜਤਾ ਵੀ ਹੈ। ਸਾਡੇ ਵੀਰ ਡਿੰਪੀ ਬੜੇ ਲੰਬੇ ਸਮੇਂ ਤੋਂ ਸਾਡੇ ਨਾਲ ਜੁੜੇ ਹੋਏ ਨੇ ਅਤੇ ਪਾਰਟੀ ਵਿੱਚ shiromaniakalidalsanyukt ਵਿੱਚ ਵੀ ਹੁਣ ਵੀ ਇਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਅਤੇ ਸਮੁੱਚੇ ਪਰਿਵਾਰ ਦਾ, ਚਾਰੇ ਭਰਾ ਅਤੇ ਸਮੁੱਚਾ ਪਰਿਵਾਰ, ਉਹਨਾਂ ਦਾ ਮੈਂ ਸਮਝਦਾ ਜਿਹੜੀ ਅਸੀਂ ਦੇਣ ਅਸੀਂ ਦੇ ਨਹੀਂ ਸਕਦੇ। ਅਤੇ ਮਾਤਾ ਜੀ ਦਾ ਜਾਣਾ ਸਾਡੇ ਸਾਰਿਆਂ ਲਈ ਬਹੁਤ ਵੱਡਾ ਘਾਟਾ ਹੈ। ਅਤੇ ਉਹ ਆਪਦੀ ਲੰਬੀ ਬਿਮਾਰੀ ਤੋਂ ਬਾਅਦ ਪਰਿਵਾਰ ਨੇ ਬਹੁਤ ਉਹਨਾਂ ਦੀ ਸੇਵਾ ਕੀਤੀ ਅਤੇ ਪਰ ਉਸ ਅਕਾਲ ਪੁਰਖ ਦਾ ਹੁਕਮ ਹੈ, ਉਹਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਸੋ ਸਾਨੂੰ ਸਦੀਵਾ ਵਿਛੋੜਾ ਦੇ ਗਏ ਨੇ। ਸੋ ਬਹੁਤ ਵੱਡਾ ਜਿੱਥੇ ਪਰਿਵਾਰ ਨੂੰ ਤਾਂ ਘਾਟਾ, ਮੈਂ ਸਮਝਦਾ ਸਾਨੂੰ ਵੀ ਉਹਨਾਂ ਦਾ ਬਹੁਤ ਵੱਡਾ ਘਾਟਾ ਮਹਿਸੂਸ ਹੋ ਰਿਹਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।